ਲਓ ਜੀ ਜੱਸ, ਤੇ ਇਹ ਹੈ ਜੀ ਮੁੰਡਾ ਆਪਣਾ ਜੱਸ ਬਠਿੰਡੇ ਤੋਂ। ਤੁਸੀਂ ਬਹੁਤ ਸਾਰੀ ਵੀਡੀਓ ਦੇ ਵਿੱਚ ਇਹ ਦੇਖਿਆ ਹੋਣਾ ਨੌਜਵਾਨ ਲੌਂਗ ਜੰਪ ਦੇ ਵਿੱਚ ਤੇ ਰਨਿੰਗ ਦੇ ਵਿੱਚ ਸਾਰਾ ਟਾਈਮ ਹਨਾ। ਤੇ ਅੱਜ ਮੁੰਡੇ ਨੇ ਜਿਹੜਾ ਫਿਜ਼ੀਕਲ ਟ੍ਰਾਇਲ Punjab police ਦਾ ਕਲੀਅਰ ਕਰ ਰਿਹਾ, ਬਹੁਤ ਬਹੁਤ ਵਧਾਈਆਂ ਤੈਨੂੰ ਜੱਸ ਹਨਾ।
Thank you sir.
ਤੇ ਇਦਾਂ ਹੀ ਸ਼ੇਰਾ ਵਧੀਆ ਖਿੱਚਿਆ ਦਾ ਕੰਮ। ਤੇ ਬਾਕੀ ਦੱਸ ਕੀ ਹਾਲ ਰਿਹਾ ਉੱਥੇ ਦਾ ਸਾਰਾ?
ਬਸ ਸਰ, ਜਦੋਂ ਐਂਟਰ ਹੋਏ, ਮਤਲਬ ਸਾਈਨ ਵਗੈਰਾ ਕਰਕੇ ਉਹਨਾਂ ਨੇ ਸਾਨੂੰ ਬਿਠਾ ਲਿਆ। ਸਾਨੂੰ ਘੱਟੋ ਘੱਟ 1:30 ਵਜੇ ਭਜਾਏ ਇਹਨਾਂ ਨੇ, 11 ਵਜੇ ਐਂਟਰੀ ਸੀਗੀ।
ਅੱਛਾ, ਹਾਂ,
ਅਤੇ ਸਾਰਾ ਕੁਝ ਕਰ ਕਰਾ ਕੇ ਅਤੇ 20 ਜਣਿਆਂ ਦਾ ਗਰੁੱਪ ਸੀ, ਭਜਾ ਤਾ ਅਤੇ 10 ਜਣੇ ਮਤਲਬ ਰਹਿ ਗਏ ਸੀ, 10 ਨੇ ਕਲੀਅਰ ਕੀਤਾ ਸੀ।
ਓਕੇ,
ਫਿਰ ਆਏ ਲੌਂਗ ਜੰਪ ਅਤੇ ਹਾਈ ਜੰਪ 'ਤੇ
ਹੂੰ
ਇੱਕ ਮੁੰਡਾ ਰਹਿ ਗਿਆ ਸੀ ਜੀ ਲੌਂਗ ਜੰਪ 'ਚੋਂ ਅਤੇ 9 ਜਣੇ ਕਲੀਅਰ ਕੀਤਾ ਸੀਗਾ।
ਹੂੰ, ਠੀਕ ਹੈ।
ਬਸ ਆਹੀ ਪ੍ਰੋਸੈਸ ਸੀ ਸਾਰਾ। ਮਿਹਨਤ ਕਰੋ ਅਤੇ ਸਫਲਤਾ ਜ਼ਰੂਰ ਮਿਲੂਗੀ।
ਹਾਂ, ਵਧੀਆ ਖੁਸ਼ ਬੋਲਦਾ ਹੈ। ਤੇ ਕਿੰਨੇ ਚ ਕੱਢਿਆ ਰਨਿੰਗ?
ਰਨਿੰਗ ਸਰ, ਮੈਂ ਇੱਥੇ ਤਾਂ ਮੇਰਾ 40-45 ਟਾਈਮ ਆਉਂਦਾ ਸੀ, 6:40-45।
ਹਾਂ,
ਉੱਥੇ ਮੈਂ 6:10 'ਚ ਕਲੀਅਰ ਕਰਤਾ ਸੀਗਾ।
Very good,
long jump, high jump ਪਹਿਲੇ ਅਟੈਂਪਟ 'ਚ ਹੀ ਹੋ ਗਿਆ ਸੀ ਮੇਰਾ ਕਲੀਅਰ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਤੇਰੇ ਨਾਲ ਹੋਰ ਵੀ ਸੀਗੇ ਆਪਣੇ ਅਕੈਡਮੀ ਵਾਲੇ?
ਹਾਂਜੀ, ਉਹ ਦੋ ਜਣੇ ਹੋਰ ਸੀਗੇ ਮੇਰੇ ਅਤੇ ਉਹਦਾ ਵੀ ਹੋ ਗਿਆ ਸੀ ਕਲੀਅਰ ਅਤੇ ਕਰਨ ਦਾ ਰਹਿ ਗਿਆ ਸੀ ਸਰ, ਹਾਈਟ 'ਚੋਂ ਰਹਿ ਗਿਆ ਸੀ ਉਹ।
ਅੱਛਾ, ਬਾਕੀ ਆਹ ਬਹੁਤ ਮਤਲਬ ਉਹ ਹੁੰਦਾ ਨਾ, Punjab police ਨੂੰ ਇਹ ਚੀਜ਼ ਪਹਿਲਾਂ ਕਰਨੀ ਚਾਹੀਦੀ ਹੈ, ਮਤਲਬ ਹਾਈਟ ਵਾਲਾ ਕੰਮ, ਤਾਂ ਕਿ ਬੱਚੇ ਨੂੰ ਇੰਨਾ ਦੁੱਖ ਨਾ ਹੋਵੇ ਐਟਲੀਸਟ ਹੈ ਨਾ ਸਾਰਾ ਕੁਝ।
ਮਤਲਬ ਸਾਰਾ ਕੁਝ ਕਲੀਅਰ ਸੀ। ਹਾਂਜੀ, ਮੇਜ਼ਰਮੈਂਟ ਤਾਂ ਪਹਿਲਾਂ ਕਰਨਾ ਚਾਹੀਦਾ ਜੀ।
ਹਾਂ, ਹੁਣ ਆਪਣੇ ਕੋਲ ਤਿੰਨ ਬੱਚੇ ਸੀਗੇ, ਤਿੰਨ ਦੇ ਤਿੰਨਾਂ ਨੇ ਸਾਰਾ ਟੈਸਟ ਪੂਰਾ ਕਲੀਅਰ ਕੀਤਾ, ਇਹਨਾਂ ਨੇ ਐਕਸੀਲੈਂਟ ਰੇਸ ਮਾਰੀ, ਸਭ ਵਧੀਆ ਹਨਾ। ਤੇ ਬਟ ਕੀ ਹੋਇਆ, end of the day last ਦੇ ਵਿੱਚ ਉਹਨਾਂ ਬੱਚੇ ਦੀ 1 ਇੰਚ ਹਾਈਟ ਘੱਟ ਗਈ, 5 ਫੁੱਟ 6 ਇੰਚ ਹਾਈਟ ਸੀਗੀ ਬੱਚੇ ਦੀ, ਤੇ ਉਹਦੀ ਵਜ੍ਹਾ ਨਾਲ ਬੱਚਾ ਆਊਟ ਹੋ ਗਿਆ। ਡੀਐਸਪੀ ਸਾਹਿਬ ਕਹਿੰਦੇ ਖੁਦ ਵੀ ਉਹਨਾਂ ਨੇ ਨਾਲ।
ਹਾਂਜੀ, ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਕਰ ਲਓ ਕੋਈ ਨਾ ਕੋਈ, ਕਿਵੇਂ ਨਾ ਹੁੰਦਾ ਤਾਂ ਵੀ ਮਤਲਬ ਮੁੰਡਾ ਘਰੋਂ ਥੋੜ੍ਹਾ ਜਿਹਾ ਉਹ ਆ।
ਹਾਂ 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 ਹਾਂ,
ਉਹ ਕਹਿੰਦੇ ਜੇ ਪਹਿਲਾਂ ਮਤਲਬ ਜਿਵੇਂ ਪ੍ਰੋਸੈਸ ਹੁੰਦਾ ਸੀ, ਫੁੱਟੇ ਨਾਲ ਰੱਖ ਕੇ ਮਿਣਦੇ ਹੁੰਦੇ ਸੀ ਨਾ ਜੀ, ਕਹਿੰਦੇ ਜਿਵੇਂ ਹੁੰਦਾ, ਕਹਿੰਦੇ ਹੁਣ ਸਾਰਾ ਸੈਂਸਰ 'ਤੇ ਆ, ਕਹਿੰਦੇ ਕੰਪਿਊਟਰ 'ਤੇ ਹੁੰਦਾ ਸਾਰਾ ਕੁਝ, ਔਨਲਾਈਨ ਸਾਰਾ ਚੜ੍ਹਦਾ ਜੀ।
ਹੂੰ ਹੂੰ ਹੂੰ, ਬਿਲਕੁਲ ਬਿਲਕੁਲ, ਸਾਰਾ ਆਨਲਾਈਨ ਸਿਸਟਮ ਆ। ਆਰਮੀ ਦੇ ਵਿੱਚ ਸਹੀ ਆ, ਆਰਮੀ ਦੇ ਵਿੱਚ ਪਹਿਲਾਂ ਹੀ ਤੁਹਾਡੀ ਹਾਈਟ ਵਗੈਰਾ ਸਾਰੀ ਨਾਪ ਲਿੱਤੀ ਜਾਂਦੀ ਹੈ, ਤਾਂ ਕਿ ਬੱਚੇ ਨੂੰ ਪਹਿਲਾਂ ਦੁੱਖ ਨਹੀਂ ਹੁੰਦਾ ਹੈਗਾ। ਉਹ ਫਾਲਤੂ ਭੀੜ ਵਾੜਦੇ ਨਹੀਂ ਹੈਗੇ, ਉਹ ਪਹਿਲਾਂ ਹੀ ਹਾਈਟ ਕੱਢੀ ਜਾਂਦੇ ਨੇ, ਜਿਹਦੀ ਹਾਈਟ ਹੁੰਦੀ ਆ ਪੂਰੀ ਬਸ ਉਹੀ ਐਂਟਰ ਕਰਦਾ ਅੰਦਰ। ਇਹ ਤਾਂ ਚਲੋ ਵਧੀਆ। ਬਾਕੀ ਕਿੱਦਾਂ ਰਿਹਾ ਤੇਰਾ ਸਟਰਗਲਿੰਗ ਟਾਈਮ ਉਰੇ ਅਕੈਡਮੀ ਦੇ ਵਿੱਚ ਆ ਕੇ, ਤੈਨੂੰ ਕਿਵੇਂ ਦਾ ਲੱਗਿਆ ਸਾਰਾ ਉਸ ਦੇ ਬਾਰੇ?
ਜਦੋਂ ਸਰ ਪਹਿਲੀ ਆਨਸਰ ਕੀ ਆਈ ਸੀ, ਉਦੋਂ ਮੈਂ ਸਰ ਕੋਲ ਆ ਗਿਆ ਸੀਗਾ ਇੱਥੇ ਅਤੇ ਮੈਂ ਸਰ ਨੇ ਪਹਿਲਾਂ ਟਰਾਇਲ ਲਿੱਤਾ, ਉਦੋਂ ਮੇਰਾ ਆਇਆ ਸੀ 9.25 ਮਿੰਟ ਆਇਆ ਸੀਗਾ ਟਰਾਇਲ ਦਾ।
ਹੂੰ, 9.25 ਮਿੰਟ।
ਹਾਂਜੀ, ਅਤੇ ਇਸ ਤੋਂ ਬਾਅਦ ਕਰ ਕਰਾ ਕੇ ਕਰਦੇ ਕਰਦੇ 1.5-2 ਮਹੀਨੇ ਮੈਨੂੰ ਇੱਥੇ ਮੈਂ ਲਾਏ ਅਕੈਡਮੀ ਸਰ ਕੋਲੇ ਅਤੇ ਮੇਰਾ 6:30 ਆਉਣ ਲੱਗ ਗਿਆ ਸੀ ਟਾਈਮ, 9:15 ਤੋਂ 6:30 ਆਉਣ ਲੱਗ ਗਿਆ ਸੀਗਾ।
ਹਾਂ, 6:30। ਹੂੰ ਹੂੰ ਹੂੰ,
ਅਤੇ ਬਸ ਅੱਜ ਰਿਜ਼ਲਟ ਤੁਹਾਡੇ ਸਾਹਮਣੇ ਹੈਗਾ।
6:10 ਦੇ ਵਿੱਚ ਮਾਰੀ ਮੁੰਡੇ ਨੇ, 9:15 ਤੋਂ 6:10 ਦਾ ਟਾਈਮ ਲੈ ਕੇ ਆਉਣਾ ਵਿਦਇਨ ਉਹੀ ਮਤਲਬ ਹਲੇ 1-1.5 ਮਹੀਨੇ ਹੀ ਹੋਇਆ, ਇੱਕ ਡੇਢ ਮਹੀਨੇ ਦੇ ਵਿੱਚ ਇੰਨੀ ਪ੍ਰੋਗਰੈਸ ਕਰਨਾ ਬਹੁਤ ਜ਼ਿਆਦਾ ਇੱਕ ਕਾਬਿਲੇ ਤਾਰੀਫ ਆ ਬੱਚੇ ਦੀ।
ਹਾਂਜੀ।
ਲੌਂਗ ਜੰਪ, ਹਾਈ ਜੰਪ ਬੱਚੇ ਦਾ ਪਹਿਲੀ ਸੈੱਟ ਕਲੀਅਰ ਸੀਗਾ, ਉਹਦੇ ਬਾਰੇ ਆਪਾਂ ਨੇ ਕੁਝ ਇੰਨਾ ਜ਼ਿਆਦਾ ਫੋਕਸ ਕੀਤਾ ਨਹੀਂ ਹੈਗਾ। ਮੇਨਲੀ ਆਪਣਾ ਸੀਗਾ ਟਾਰਗੇਟ ਕਿ ਆਪਾਂ ਰਨਿੰਗ ਦਾ ਟਾਈਮ ਤੋੜਨਾ, ਤੇ ਉਹਦੇ ਵਿੱਚ ਬੱਚੇ ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਹੈ, ਕਿਉਂਕਿ ਬਾਹਰ ਰਹਿਣਾ, ਸਾਰਾ ਕੁਝ ਉਹ ਕਰਨਾ ਤੇ ਹਨਾ, ਉਸ ਤੋਂ ਬਾਅਦ ਆਪਣੀ ਕਿਉਂਕਿ ਡੇਢ ਮਹੀਨਾ ਹੁਣ ਘਰ ਤੋਂ ਬਾਹਰ ਹੀ ਰਿਹਾ ਬੱਚਾ, ਹੈ ਨਾ?
ਹਾਂਜੀ ਹਾਂਜੀ।
ਤੇ ਅੱਜ ਪੇਰੈਂਟਸ ਦੇਖ ਰਹੇ ਹੋਣਗੇ ਇਹਦੀ ਵੀਡੀਓ, ਉਹ ਚੀਜ਼ ਇਹਦੇ ਸਫਲਤਾ ਹੁਣ ਹੱਥ ਲੱਗੀ ਆ ਤੇ ਬਹੁਤ ਵਧੀਆ ਹੈ। ਸਭ ਤੋਂ ਵੱਡੀ ਗੱਲ ਆ ਉਰੇ ਤੱਕ ਪਹੁੰਚਣਾ, 2.5 ਲੱਖ ਬੱਚੇ ਦੇ ਵਿੱਚੋਂ ਪੇਪਰ ਕਲੀਅਰ ਕਰਕੇ, ਉਸ ਤੋਂ ਬਾਅਦ ਫਿਜ਼ੀਕਲ ਕਲੀਅਰ ਕਰਕੇ ਇੱਕ ਬੈਠਣਾ। ਬਾਕੀ ਗੱਲਾਂ ਬਾਅਦ ਦੀਆਂ ਨੇ, ਮੈਰਿਟ ਹੋਣਾ, ਇਹ ਸਭ ਚੀਜ਼ਾਂ। ਛੋਟੀ ਛੋਟੀ ਖੁਸ਼ੀ ਨੂੰ ਨਾ ਆਪਣੀ ਜ਼ਿੰਦਗੀ ਦਾ ਇੱਕ ਹੈਬਿਟ ਬਣਾਓ। ਇਹ ਨਾ ਦੇਖੋ ਵੀ ਹਾਂ ਮੈਂ, ਜਦੋਂ ਤੁਸੀਂ ਇਹ ਸੋਚ ਰਹੇ ਹੋ ਵੀ ਮੈਨੂੰ ਆਹ ਚੀਜ਼ ਇੱਕ ਮਿਲ ਜੂਗੀ, ਉਸ ਤੋਂ ਬਾਅਦ ਮੈਂ ਖੁਸ਼ ਹੋਊਂਗਾ, ਇੱਦਾਂ ਕੁਛ ਨਹੀਂ ਹੁੰਦਾ ਹੈਗਾ। ਜੋ ਤੁਹਾਡਾ ਫੇਸ ਆ, ਇਹਦੇ ਵਿੱਚ ਹੀ ਤੁਹਾਡੀ ਖੁਸ਼ੀ ਹੁੰਦੀ ਹੈ, ਠੀਕ ਆ? ਸਕਸੈਸ ਮਿਲ ਕੇ ਤੁਹਾਨੂੰ ਖੁਸ਼ੀ ਨਹੀਂ ਰਹਿੰਦੀ ਹੈਗੀ। ਇਸ ਤੋਂ ਬਾਅਦ ਤਾਂ, ਸਕਸੈਸ ਤੋਂ ਬਾਅਦ ਤੁਹਾਨੂੰ ਇੱਕ ਮਹੀਨੇ ਤੱਕ ਸਾਰੀ ਖੁਸ਼ੀ ਖਤਮ ਹੋ ਜਾਣੀ। ਬਟ ਜੇ ਹੁਣ ਤੁਸੀਂ step by step, step by step ਆਪਣੀ ਖੁਸ਼ੀ ਨੂੰ ਜਿਹੜਾ ਮਨ ਦੇ ਵਿੱਚ ਮਨਾਉਂਦੇ ਚੱਲੋਗੇ, ਤਾਂ ਉਹਦੇ ਨਾਲ ਤੁਹਾਡੀ ਇੱਕ ਨਾ ਖੁਸ਼ੀ ਮਨਾਉਣ ਦੀ ਜਿਹੜੀ ਇੱਕ ਸਫਲਤਾ ਨੂੰ ਤੁਸੀਂ ਫਿਰ ਉਹ ਨਹੀਂ ਕਰੋਗੇ। ਸਫਲਤਾ ਤੁਹਾਡੇ ਅੱਜ ਹੀ ਹੱਥ 'ਚ ਹੈ। ਜਿਹੜੇ ਵੀ ਬੱਚੇ ਫਿਜ਼ੀਕਲ ਟ੍ਰਾਇਲ ਪਾਸ ਹੋਏ ਨੇ, ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਬਹੁਤ ਬਹੁਤ ਵਧਾਈ ਹੈ ਤੇ ਦੂਸਰਾ ਨਾ ਇਸ ਚੀਜ਼ ਨੂੰ ਖੁਸ਼ੀ ਮਨਾਓ ਤੁਸੀਂ ਆਪਣੀ, ਠੀਕ ਹੈ? ਇੱਕ ਤਾਂ ਆਪਾਂ ਖੁਸ਼ੀਆਂ ਮਨਾਉਂਦੇ ਨਹੀਂ ਹੈਗੇ, ਆਪਾਂ ਨੂੰ ਪਤਾ ਨਹੀਂ ਲੱਗਦਾ ਖੁਸ਼ੀਆਂ ਹੁੰਦੀਆਂ ਕੀ ਨੇ। ਤਾਂ ਅੱਜ ਬੱਚਾ ਜਿਵੇਂ ਹੀ ਆਇਆ ਉੱਥੋਂ ਜਲੰਧਰ ਤੋਂ, ਆਪਾਂ ਦੇਖ ਲਓ ਨਾਲ ਦੀ ਨਾਲ ਹੀ ਲੈ ਕੇ ਆਏ, ਕੈਫੇ ਤੇ ਲੈ ਆਏ। ਤੇ ਹੁਣ ਕਰਦੇ ਆ ਇਹਦੇ ਨਾਲ ਪਾਰਟੀ, ਹਨਾ? ਕਰੇਗਾ party?
Yes sir, yes sir.
ਬੱਚੇ ਦਾ ਡੇਢ ਮਹੀਨੇ ਤੋਂ ਸਾਰਾ ਕੁਝ ਬੰਦ ਕੀਤਾ ਹੋਇਆ ਆਪਾਂ ਨੇ, ਤੇ ਅੱਜ ਮਿਲ ਕੇ ਸੇਮ ਸਾਰਾ ਆਪਾਂ ਨੇ ਨਾਲ ਇਹਦੇ ਪਾਰਟੀ ਕਰਾਂਗੇ ਸਾਰਾ।
ਉਹਦਾ ਡੀਲ ਕਰਵਾ ਲਓ।
You are ready to party? Hungry Point. ਆ ਜਾ, ਆ ਜਾ ਨਿੱਤੂ, ਲਿਆ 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 ਲਿਆ। ਕੀ ਕੀ ਲੈ ਕੇ ਆਏ ਹੋ?
ਇਹਦੇ ਪੀਜ਼ਾ ਹੀ ਨਹੀਂ ਸੜੀ ਵੀ ਥੱਲੇ।
ਓ ਮਾਈ ਗॉड, ਅੱਜ ਤਾਂ ਪਾਰਟੀ ਬਣਦੀ ਐ। ਜਸ ਵੱਲੋਂ ਪਾਰਟੀ ਐ, ਮੁੰਡਾ ਭਰਤੀ ਹੋ ਗਿਆ ਆ, ਫਿਜ਼ੀਕਲ ਟ੍ਰਾਇਲ ਕੱਢਿਆ ਨੇ, ਸ਼ਾਬਾਸ਼।